ASI Gurcharan Singh, traffic police Barnala. ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ DSP traffic Sardar Kulwant Singh, inspector Jaswinder Singh Dhindsa ਦੀ ਅਗਵਾਈ ਹੇਠ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਨਾਕਾਬੰਦੀ ਕਰੀ ਹੋਈ ਆ। ਜੋ ਸ਼ਹਿਰ ਵਾਸੀਆਂ ਨੂੰ ਅਸੀਂ ਪਹਿਲਾਂ ਵੀ ਅਪੀਲ ਕੀਤੀ ਹੈ ਵੀ ਤੁਹਾਡੇ ਕਾਗਜ਼ ਪੱਤਰ ਪੂਰੇ ਰੱਖੋ। ਜਿਹੜੇ ਬੰਦਿਆਂ ਦੇ ਕਾਗਜ਼ ਪੱਤਰ ਪੂਰੇ ਆ, ਉਹਨਾਂ ਨੂੰ ਅਸੀਂ ਚੈੱਕ ਕਰਕੇ ਛੱਡ ਰਹੇ ਹਾਂ ਤੇ ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਆਪਦੇ ਕਾਗਜ਼ ਪੱਤਰ ਪੂਰੇ ਰੱਖੋ। ਜਿਹਨਾਂ ਦੀ ਕੋਈ ਘਾਟ ਆ ਤਾਂ ਉਹਨਾਂ ਦੇ ਅਸੀਂ ਵੱਖ-ਵੱਖ ਧਾਰਾ ਦੇ ਅਧੀਨ ਅਸੀਂ ਚਲਾਨ ਕਰ ਰਹੇ ਹਾਂ।
ਕਿੰਨੇ ਚਲਾਨ ਕੀਤੇ ਗਏ?
ਇਸ ਟਾਈਮ ਚਲਾਨ ਅਸੀਂ 10 ਚਲਾਨ ਕਰ ਚੁੱਕੇ ਹਾਂ ਜੀ। ਬਾਕੀ ਸਾਡੀ ਟੀਮ ਆ ਜਿਹੜੀ, ਉਹ ਰਾਮਬਾਗ ਰੋਡ ਤੇ ਵੀ ਚਿੰਟੂ ਪਾਰਕ ਕੋਲੇ ਨਾਕਾ ਲੱਗਿਆ, ਅਸੀਂ ਬੱਸ ਸਟੈਂਡ ਖੜੇ ਹਾਂ। ਸਰਦਾਰ ਜਸਵਿੰਦਰ ਸਿੰਘ ਢੀਂਡਸਾ ਦੀ ਅਗਵਾਈ ਹੇਠ ਉਹ ਨਹਿਰੂ ਚੌਂਕ ਨਾਕਾ ਲਾਇਆ ਹੋਇਆ ਜੀ। ਬਦਲ ਬਦਲ ਕੇ ਨਾਕਾ ਲਾ ਰਹੇ ਹਾਂ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਟਰੈਫਿਕ ਪੁਲਿਸ ਦਾ ਸਹਿਯੋਗ ਦਿਓ। ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਟਰੈਫਿਕ ਦੀ ਸਮੱਸਿਆ ਜ਼ਿਆਦਾ ਆ, ਇਸ ਕਰਕੇ ਜਿਹੜੀ ਪਾਰਕਿੰਗ ਆ ਉਹ ਸ਼ਹਿਰ ਦੇ ਵਿੱਚ ਹੈ ਹੀ ਨਹੀਂ ਤੇ ਆਪਦੇ ਵਹੀਕਲ ਆ ਉਹਨੂੰ ਕਿਤੇ ਸਾਈਡ ਤੇ ਲਾ ਕੇ ਰੱਖੋ ਕਿ ਟਰੈਫਿਕ ਜਾਮ ਨਾ ਹੋਵੇ। ਸਾਨੂੰ ਸ਼ਹਿਰ ਵਾਸੀਆਂ ਦਾ ਸਹਿਯੋਗ ਦੀ ਲੋੜ ਹੈ ਜੀ। ਟਰੈਫਿਕ ਪੁਲਿਸ ਹਰ ਵੇਲੇ ਸਹਿਯੋਗ ਮੰਗਦੀ ਹੈ ਜੀ। ਧੰਨਵਾਦ ਜੀ।